ਮੈਂ ਅਕਸਰ ਅਰਜ਼ ਕਰਦਾ ਹੁੰਦਾ, ਪਾਣੀ ਦਾ ਸੁਬਾਹ ਡੋਬਣਾ ਨਹੀਂ ਹੈ, ਕਿਸੇ ਨੂੰ ਵੀ ਨਹੀਂ ਡੋਬਦਾ। ਅਗਰ ਪਾਣੀ ਦਾ ਸੁਬਾਹ ਡੋਬਣਾ ਹੁੰਦਾ ਤਾਂ ਅਸੀਂ ਦੇਖਦੇ ਹਾਂ ਬਿੱਲੀਆਂ ਤੈਰਦੀਆਂ ਨੇ, ਕੁੱਤੇ ਤੈਰਦੇ ਨੇ, ਘੋੜੇ ਤੈਰਦੇ ਨੇ, ਗਊਆਂ ਤੈਰਦੀਆਂ ਨੇ, ਮੱਝਾਂ ਤੈਰਦੀਆਂ ਨੇ, ਸਭ ਤੈਰਦੀਆਂ ਨੇ। ਔਰ ਤੈਰਨਾ ਕਿਸੇ ਕੋਲ ਸਿੱਖਿਆ ਨਹੀਂ, ਕਿਸੇ ਕੁੱਤੇ ਨੇ ਕਿਸੇ ਕੋਲ ਤੈਰਨਾ ਨਹੀਂ ਸਿੱਖਿਆ, ਤੈਰਦਾ। ਕਿਸੇ ਚੀਤੇ ਨੇ, ਕਿਸੇ ਸ਼ੇਰ ਨੇ, ਕਿਸੇ ਗਊ ਨੇ, ਕਿਸੇ ਮੱਝ ਨੇ ਤੈਰਨਾ ਕਿਸੇ ਕੋਲ ਸਿੱਖਿਆ ਨਹੀਂ, ਤੈਰਦੇ ਨੇ। ਪਾਣੀ ਦਾ ਸੁਭਾਅ ਹੀ ਨਹੀਂ ਹੈ ਡੋਬਣਾ, ਕਿਸੇ ਨੂੰ ਨਹੀਂ ਡੋਬਦਾ। ਗਜ਼ਬ ਦੀ ਗੱਲ, ਸਿਰਫ ਮਨੁੱਖ ਡੁੱਬਦਾ ਹੈ, ਔਰ ਮਨੁੱਖ ਵੀ ਜ਼ਿੰਦਾ ਡੁੱਬਦਾ, ਮੁਰਦਾ ਤੇ ਤੈਰਦਾ ਹੈ, ਤੈਰਦਾ। ਅਗਰ ਪਾਣੀ ਦਾ ਸੁਭਾਅ ਡੋਬਣਾ ਹੈ ਤਾਂ ਫਿਰ ਮੁਰਦਾ ਵੀ ਡੁੱਬਣਾ ਚਾਹੀਦਾ ਹੈ, ਜਦ ਕਿ ਲਾਸ਼ ਭਾਰੀ ਹੋ ਜਾਂਦੀ ਹੈ। ਜ਼ਿੰਦੇ ਮਨੁੱਖ ਨਾਲੋਂ ਮੁਰਦਾ ਵਜ਼ਨੀ ਹੋ ਜਾਂਦਾ ਹੈ, ਭਾਰਾ ਹੋ ਜਾਂਦਾ ਹੈ। ਹੋ ਸਕਦਾ ਬਥੇਰਿਆਂ ਨੂੰ ਇਸ ਗੱਲ ਦਾ ਤਜਰਬਾ ਹੋਵੇ, ਲਾਸ਼ ਭਾਰੀ ਹੋ ਜਾਂਦੀ ਹੈ, ਵਜ਼ਨੀ ਹੋ ਜਾਂਦੀ ਹੈ, ਉਹ ਤੈਰਦੀ ਹੈ। ਭਾਰਤ ਵਿੱਚ ਸੰਤ ਲੋਕਾਂ ਨੂੰ ਉਹਨਾਂ ਦੇ ਅੰਤਮ ਤੇ ਜਲ ਪ੍ਰਵਾਹ ਕਰਦੇ ਨੇ, ਦਾਹ ਸੰਸਕਾਰ ਨਹੀਂ ਕਰਦੇ ਕਰੀਬਨ ਕਰੀਬਨ। ਤੋ ਦੇਹੀ ਦੇ ਨਾਲ ਪੱਥਰ ਬੰਨ੍ਹਣੇ ਪੈਂਦੇ ਨੇ, ਕਿਧਰੇ ਤੈਰਨ ਨਾ ਲੱਗ ਪਏ। ਹੈਰਾਨਗੀ ਦੀ ਗੱਲ, ਜ਼ਿੰਦਾ ਮਨੁੱਖ ਤੇ ਡੁੱਬਦਾ, ਮੁਰਦੇ ਤੈਰਦੇ ਨੇ, ਪਸ਼ੂ ਤੈਰਦੇ ਨੇ। ਇਸ ਤੋਂ ਮੈਂ ਐਸਾ ਅਨੁਭਵ ਲਿਆ, ਪਾਣੀ ਦਾ ਸੁਭਾਅ ਹੀ ਨਹੀਂ ਹੈ ਡੋਬਣਾ, ਵਰਨਾ ਪਸ਼ੂ ਡੁੱਬਣੇ ਚਾਹੀਦੇ ਨੇ। ਮੱਝਾਂ ਤੇ ਆਪਣੇ ਉੱਪਰ ਵਜ਼ਨ ਲੈ ਕੇ ਵੀ ਤੈਰਦੀਆਂ ਨੇ। ਮੈਂ ਦੇਖਦਾ ਹਾਂ ਪੰਜਾਬ ਦੇ ਵਿੱਚ ਕਿਸਾਨ ਲੋਕ ਘਾਹ ਦੀ ਪੰਡ ਵੀ ਮੱਝ ਤੇ ਲੱਦ ਦਿੰਦੇ ਨੇ, ਤੈਰ ਕੇ ਪਾਰ ਹੋ ਜਾਂਦੀ। ਘੋੜਿਆਂ ਤੇ ਬੈਠ ਕੇ ਅਸਵਾਰ ਘੋੜੇ ਤੈਰਦੇ ਨੇ, ਪਾਰ ਹੋ ਜਾਂਦੇ ਨੇ, ਵਜ਼ਨ ਚੁੱਕ ਕੇ ਵੀ ਪਾਰ ਹੋ ਜਾਂਦੇ। ਕੁੱਤੇ ਪਾਰ ਹੁੰਦੇ ਨੇ, ਬਿੱਲੀਆਂ ਪਾਰ ਹੋ ਜਾਂਦੀਆਂ ਨੇ, ਸ਼ੇਰ ਪਾਰ ਹੋ ਜਾਂਦੇ ਨੇ, ਚੀਤੇ ਪਾਰ ਹੋ ਜਾਂਦੇ ਨੇ, ਹੋਰ ਜੰਗਲੀ ਜਾਨਵਰ ਤੈਰ ਕੇ ਪਾਰ ਹੋ ਜਾਂਦੇ ਨੇ। ਮਨੁੱਖ ਡੁੱਬਦਾ ਹੈ, ਔਰ ਮਨੁੱਖ ਨੂੰ ਲੰਬੇ ਸਮੇਂ ਤੱਕ ਕਿਧਰੇ ਤੈਰਨਾ ਸਿੱਖਣਾ ਪੈਂਦਾ, ਤਾਂ ਕਿਧਰੇ ਟਾਵਾਂ ਟਾਵਾਂ ਲੋਕਾਂ ਨੂੰ ਤੈਰਨਾ ਆਉਂਦਾ, ਉਹ ਵੀ ਹਰ ਇੱਕ ਨੂੰ ਨਹੀਂ, ਹਰ ਇੱਕ ਤੇ ਡੁੱਬਦਾ ਹੈ।
ਮਨੁੱਖ ਡੁੱਬਦਾ ਹੈ ਸਿਰਫ ਆਪਣਾ ਸੰਤੁਲਨ ਵਿਗਾੜ ਬੈਠਦਾ ਹੈ, ਬੈਲੈਂਸ ਵਿਗੜ ਜਾਂਦਾ ਹੈ, ਅੰਦਰ ਭੈ ਪੈਦਾ ਹੋ ਜਾਂਦਾ ਹੈ। ਕਿਸ ਦਾ? ਮੌਤ ਦਾ। ਕਿਧਰੇ ਮੈਂ ਡੁੱਬ ਨਾ ਜਾਵਾਂ, ਇਹ ਖਿਆਲ ਉਸ ਨੂੰ ਡੋਬ ਜਾਂਦਾ। ਉਂਝ ਪਾਣੀ ਨਹੀਂ ਡੋਬਦਾ। ਪਸ਼ੂ ਨੂੰ ਆਪਣੇ ਜਨਮ ਦਾ ਕੋਈ ਗਿਆਨ ਨਹੀਂ, ਪਸ਼ੂ ਨੂੰ ਮਰਨ ਦਾ ਵੀ ਗਿਆਨ ਨਹੀਂ। ਇਹ ਵੀ ਮੈਂ ਅਰਜ਼ ਕਰਾਂ, ਜਾਨਦਾਰ ਦੁਨੀਆ ਵਿੱਚ ਜਨਮ ਤੇ ਮਰਨ ਦਾ ਗਿਆਨ ਸਿਰਫ ਮਨੁੱਖ ਨੂੰ ਹੈ। ਮੇਰਾ ਜਨਮ ਵੀ ਹੋਇਆ, ਮਰਨ ਵੀ ਹੋਵੇਗਾ, ਐਸੀ ਮਨੁੱਖ ਨੂੰ ਸਮਝ ਹੈ, ਐਸਾ ਮਨੁੱਖ ਨੂੰ ਪਤਾ ਹੈ। ਮੇਰਾ ਜਨਮ ਹੋਇਆ, ਪਸ਼ੂ ਨੂੰ ਕੁਝ ਵੀ ਨਹੀਂ ਪਤਾ। ਮੇਰਾ ਮਰਨ ਹੋਵੇਗਾ, ਪਸ਼ੂ ਨੂੰ ਕੁਝ ਵੀ ਨਹੀਂ ਪਤਾ, ਕੋਈ ਗਿਆਨ ਨਹੀਂ। ਇਸ ਵਾਸਤੇ ਪਸ਼ੂ ਦਾ ਧਾਰਮਿਕ ਹੋਣਾ ਕਠਿਨ ਹੈ, ਕਿਉਂਕਿ ਮਰਨ ਦਾ ਗਿਆਨ ਨਹੀਂ ਤੇ ਮੌਤ ਦੇ ਗਿਆਨ ਤੋਂ, ਕਾਲ ਦੇ ਗਿਆਨ ਤੋਂ ਅਕਾਲ ਦੇ ਗਿਆਨ ਦੀ ਆਰੰਭਤਾ ਹੁੰਦੀ ਹੈ। ਆਪਣੇ ਅੰਤ ਦੀ ਸਮਝ ਤੋਂ ਬੇਅੰਤ ਦੀ ਸਮਝ ਸ਼ੁਰੂ ਹੁੰਦੀ ਹੈ। ਪਰ ਅਕਸਰ ਮਨੁੱਖ ਦਾ ਸਾਰਾ ਜੀਵਨ ਜਨਮ ਨੂੰ ਯਾਦ ਕਰਨ ਦੇ ਤੇ ਮਰਨ ਨੂੰ ਭੁਲਾਉਣ ਵਿੱਚ ਬਤੀਤ ਹੁੰਦਾ ਹੈ। ਇਸ ਤਰ੍ਹਾਂ ਹੀ ਹੁੰਦਾ ਹੈ। ਸਾਰੀ ਜ਼ਿੰਦਗੀ ਜਨਮ ਚੇਤੇ ਰੱਖੋ, ਮਰਨ ਨੂੰ ਭੁਲਾਓ। ਮਰਦੇ ਦਮ ਤੱਕ ਲੋਕੀ ਜਨਮ ਦਿਨ ਮਨਾਉਂਦੇ। ਇਕਬਾਲ ਤੇ ਕਹਿੰਦਾ, ਮੈਂ ਤੇ ਐਸਾ ਦੇਖਦਾ ਮਰ ਕੇ ਵੀ ਲੋਕੀ ਨਹੀਂ ਮਰਦੇ। ਗੁਸਤਾਖੀ ਮਾਫ। ਕਿਧਰੇ ਗਿਆ ਹੋਵੇਗਾ ਕਬਰਿਸਤਾਨ ਵਿੱਚ, ਕਿਸੇ ਮਈਅਤ ਦੇ ਨਾਲ ਗਿਆ ਹੋਵੇਗਾ, ਤੋ ਕਬਰਾਂ ਬੜੀਆਂ ਸੋਹਣੀਆਂ ਸੋਹਣੀਆਂ ਬਣੀਆਂ ਹੋਈਆਂ, ਪੱਥਰਾਂ ਦੇ ਉੱਤੇ ਲੋਕਾਂ ਦੇ ਲਿਖੇ ਹੋਏ ਨਾਮ। ਤੇ ਫਕੀਰ ਤਬੀਅਤ ਸ਼ਾਇਰ ਬੋਲ ਪਿਆ, ਹੈ ਸੰਗੇ ਮਜ਼ਾਰ ਪਰ ਵੀ ਤੇਰਾ ਨਾਮ ਏ ਰਵਾਂ, ਮਰ ਕਰ ਵੀ ਉਮੀਦ ਜ਼ਿੰਦਗਾਨੀ ਨ ਗਈ। ਤੂੰ ਤੇ ਮਰ ਕੇ ਵੀ ਨਹੀਂ ਮਰਿਆ। ਪਹਿਲੇ ਆਪਣਾ ਨਾਮ ਤੂੰ ਆਪ ਦੱਸਦਾ ਸੀ, ਹੁਣ ਕਬਰ ਦੱਸਦੀ ਹੈ, ਉੱਥੇ ਲਿਖਿਆ ਪਿਆ। ਪਹਿਲੇ ਆਪਣੀ ਵਲਦੀਅਤ ਤੂੰ ਆਪ ਦੱਸਦਾ ਸੀ, ਹੁਣ ਤੇਰੀ ਕਬਰ ਦੱਸਦੀ ਹੈ। ਪਹਿਲੇ ਆਪਣਾ ਰੁਤਬਾ, ਆਪਣੇ ਗੁਣ, ਆਪਣੀ ਵਡਿਆਈ ਤੂੰ ਆਪ ਕਰਦਾ ਸੀ, ਹੁਣ ਤੇਰੀ ਕਬਰ ਪਈ ਕਰਦੀ ਹੈ। ਤੂੰ ਤੇ ਮਰ ਕੇ ਵੀ ਨਹੀਂ ਮਰਿਆ। ਹੈ ਸੰਗੇ ਮਜ਼ਾਰ ਪਰ ਵੀ ਤੇਰਾ ਨਾਮ ਏ ਰਵਾਂ, ਮਰ ਕਰ ਵੀ ਉਮੀਦ ਜ਼ਿੰਦਗਾਨੀ ਨਾ ਗਈ। ਜਨਮ ਤੇ ਹੋ ਗਿਆ, ਹੁਣ ਉਹਨੂੰ ਕੀ ਚੇਤੇ ਰੱਖਣਾ, ਹੋ ਗਿਆ, ਗੱਲ ਖਤਮ। ਹੁਣ ਜੋ ਹੋਣਾ ਉਸ ਨੂੰ ਚੇਤੇ ਰੱਖਣਾ। ਜਨਮ ਤੇ ਹੋ ਗਿਆ, ਜੋ ਹੋ ਗਿਆ ਉਹਨੂੰ ਪਿੱਛੇ ਰੱਖ, ਜੋ ਹੋਣਾ ਉਹਨੂੰ ਚੇਤੇ ਕਰ। ਇਸ ਵਾਸਤੇ ਗੁਰੂ ਨਾਨਕ ਕਹਿੰਦੇ ਨੇ, ਪਹਿਲਾ ਮਰਨ ਕਬੂਲ, ਜੀਵਨ ਕੀ ਛਡਾਸ ਹੋਏ ਸਬਨ ਕੀ ਰੇਨ ਕਾ, ਤੋ ਆਓ ਹਮਾਰੇ ਪਾਸ। ਅੰਤ ਦੇ ਗਿਆਨ ਤੋਂ, ਕਾਲ ਦੇ ਗਿਆਨ ਤੋਂ, ਅਕਾਲ ਦੇ ਗਿਆਨ ਦੀ ਆਰੰਭਤਾ ਹੁੰਦੀ ਹੈ। ਉਂਝ ਨਹੀਂ, ਪਸ਼ੂ ਨੂੰ ਮਰਨ ਦਾ ਬੋਧ ਨਹੀਂ ਹੈ, ਪਸ਼ੂ ਨੂੰ ਜਨਮ ਦਾ ਬੋਧ ਵੀ ਨਹੀਂ ਹੈ। ਇਸ ਵਾਸਤੇ ਜੀਵਨ ਦੀ ਪਰਬਲ ਲਾਲਸਾ ਤੇ ਮਰਨ ਦਾ ਭੈ ਪਸ਼ੂ ਵਿੱਚ ਨਹੀਂ ਹੈ। ਤੈਰ ਲੈਂਦਾ ਹੈ, ਤੈਰ ਲੈਂਦਾ ਹੈ, ਪਾਣੀ ਵਿੱਚ ਤੈਰ ਲੈਂਦਾ, ਬਿੱਲੀਆਂ ਤੈਰ ਲੈਂਦੀਆਂ, ਕੁੱਤੇ ਤੈਰ ਲੈਂਦੇ ਨੇ। ਮੈਂ ਦਰਿਆਵਾਂ ਵਿੱਚ ਇਹ ਦੇਖਿਆ ਤੇ ਹੈਰਾਨ ਹੋਇਆ, ਹੱਦ ਹੋ ਗਈ, ਮੱਝਾਂ ਤੈਰਦੀਆਂ ਪਈਆਂ, ਗਊਆਂ ਤੈਰਦੀਆਂ ਪਈਆਂ, ਘੋੜੇ ਤੈਰਦੇ ਪਏ, ਕੁੱਤੇ ਤੈਰਦੇ ਪਏ ਨੇ, ਹੋਰ ਜੰਗਲੀ ਜਾਨਵਰ ਤੈਰਦੇ ਪਏ ਨੇ, ਬੰਦਾ ਹੀ ਡੁੱਬਦਾ, ਮਨੁੱਖ ਹੀ ਡੁੱਬਦਾ। ਕਿਆ ਪਾਣੀ ਦਾ ਸਿਰਫ ਬੰਦੇ ਨਾਲ ਵੈਰ ਹੈ? ਨਹੀਂ, ਜੀਵਨ ਦੀ ਲਾਲਸਾ ਤੇ ਮਰਨ ਦਾ ਪਰਬਲ ਭੈ ਇਸ ਨੂੰ ਡੋਬ ਦਿੰਦਾ ਹੈ। ਇਹਦਾ ਬੈਲੈਂਸ ਵਿਗੜ ਜਾਂਦਾ ਹੈ, ਇਹ ਆਪਣਾ ਤਵਾਜ਼ਨ ਖੋ ਬੈਠਦਾ ਹੈ, ਇਹ ਆਪਣਾ ਸੰਤੁਲਨ ਖੋ ਬੈਠਦਾ ਹੈ। ਹੁਣ ਮੈਂ ਅਰਜ਼ ਕਰਾਂ, ਪਾਣੀ ਦਾ ਸੁਭਾਅ ਨਹੀਂ ਹੈ ਮਨੁੱਖ ਨੂੰ ਡੋਬਣਾ, ਸੰਸਾਰ ਦਾ ਸੁਭਾਅ ਨਹੀਂ ਹੈ ਬੰਦੇ ਨੂੰ ਗਰਕ ਕਰਨਾ। ਪਰਿਵਾਰ ਗਰਕ ਨਹੀਂ ਕਰਦਾ, ਧਨ ਸੰਪਦਾ ਗਰਕ ਨਹੀਂ ਕਰਦੀ, ਪਦਾਰਥ ਗਰਕ ਨਹੀਂ ਕਰਦੇ, ਹੋ ਜਾਂਦਾ ਹੈ ਮਨੁੱਖ ਬੈਲੈਂਸ ਵਿਗਾੜ ਬੈਠਦਾ ਹੈ। ਵਰਨਾ ਪਦਾਰਥਾਂ 'ਤੇ ਜਨਕ ਤੇ ਨਹੀਂ ਡੁੱਬਿਆ, ਰਣਜੀਤ ਸਿੰਘ ਮਹਾਰਾਜਾ ਤੇ ਨਹੀਂ ਡੁੱਬਿਆ, ਸ਼੍ਰੀ ਰਾਮ ਵੀ ਰਾਜਾ ਸਨ, ਨਹੀਂ ਡੁੱਬੇ, ਸ਼੍ਰੀ ਕ੍ਰਿਸ਼ਨ ਵੀ ਰਾਜਾ ਸਨ, ਨਹੀਂ ਡੁੱਬੇ। ਅਗਰ ਵਾਕਈ ਧਨ ਸੰਪਦਾ ਡੋਬਦੀ ਹੈ ਤਾਂ ਤਰਦੇ ਕਿਸ ਤਰ੍ਹਾਂ ਦਿਖਾਈ ਦੇ ਰਹੇ ਨੇ? ਇਹ ਡੁੱਬ ਜਾਣੇ ਚਾਹੀਦੇ ਸਨ, ਨਹੀਂ ਡੁੱਬੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਪਾਣੀ ਦਾ ਸੁਭਾਅ ਨਹੀਂ ਹੈ, ਕਤਈ ਨਹੀਂ ਹੈ ਮਨੁੱਖ ਨੂੰ ਡੋਬਣਾ, ਸੰਸਾਰ ਦਾ ਸੁਭਾਅ ਨਹੀਂ ਹੈ ਬੰਦੇ ਨੂੰ ਗਰਕ ਕਰਨਾ। ਬੰਦਾ ਗਰਕ ਹੋ ਜਾਂਦਾ, ਆਪਣਾ ਤਵਾਜ਼ਨ ਖੋ ਬੈਠਦਾ, ਪਰਿਵਾਰ ਵਿੱਚ ਡੁੱਬ ਗਿਆ, ਪਦਾਰਥਾਂ 'ਚ ਡੁੱਬ ਗਿਆ, ਧਨ ਸੰਪਦਾ 'ਚ ਡੁੱਬ ਗਿਆ। ਚਲੋ ਪਾਣੀ ਦੇ ਉੱਤੇ ਕੁਝ ਤੈਰਦੇ ਹੋਏ ਵੀ ਮਿਲ ਜਾਣਗੇ ਜਿਨ੍ਹਾਂ ਨੇ ਸਿੱਖਿਆ। ਸੰਸਾਰ ਦੇ ਉੱਤੇ ਸਾਰੇ ਹੀ ਗਰਕ ਹੁੰਦੇ। ਹਮ ਦੇਖਾਂ ਤੈਂ ਡੁੱਬੇ ਅਲੇ ਗੁਰੂ ਨਾਨਕ, ਮੈਂ ਦੇਖਦਾ ਸਭ ਤੇ ਡੁੱਬੇ ਪਏ। ਡੁੱਬੇ ਹੋਏ ਮਨੁੱਖ ਦੀ ਪਹਿਚਾਣ ਨਿਤਨੇਮ ਡੁੱਬ ਗਿਆ ਹੋਵੇਗਾ, ਅੰਮ੍ਰਿਤ ਵੇਲਾ ਡੁੱਬ ਗਿਆ ਹੋਵੇਗਾ, ਵਾਹਿਗੁਰੂ ਮੰਤਰ ਦਾ ਜਪ ਡੁੱਬ ਗਿਆ ਹੋਵੇਗਾ, ਸਿੱਖੀ ਡੁੱਬ ਗਈ ਹੋਵੇਗੀ, ਰੱਬੀ ਰਸ ਡੁੱਬ ਗਿਆ ਹੋਵੇਗਾ, ਭਾਈਚਾਰਾ ਡੁੱਬ ਗਿਆ ਹੋਵੇਗਾ, ਸਮਦ੍ਰਿਸ਼ਟੀ ਡੁੱਬ ਗਈ ਹੋਵੇਗੀ, ਨਿਰਵੈਰ ਭਾਵਨਾ ਡੁੱਬ ਗਈ ਹੋਵੇਗੀ, ਨਿਰਭੈ ਭਾਵਨਾ ਡੁੱਬ ਗਈ ਹੋਵੇਗੀ। ਇਹ ਗਰਕ ਮਨੁੱਖ ਦੀ ਪਹਿਚਾਣ, ਇਹ ਡੁੱਬੇ ਹੋਏ ਮਨੁੱਖ ਦੀ ਪਹਿਚਾਣ।
ਇੱਕ ਦਫਾ ਮੈਂ ਫਿਰ ਅਰਜ਼ ਕਰਾਂ, ਕਿਉਂਕਿ ਸਾਹਿਬ ਕਹਿੰਦੇ ਨੇ ਹੱਥ ਵਰਗਾ ਹੋ ਜਾਂਦਾ ਹੈ ਜੋ ਪ੍ਰਮਾਤਮਾ ਦਾ ਨਾਮ ਸੁਣਦਾ ਹੈ, ਸਾਗਰ ਉਸ ਦੇ ਲਈ ਹੱਥ ਵਰਗਾ ਹੈ, ਪਾਰ ਕਰ ਲੈਂਦਾ ਹੈ, ਕੋਈ ਸੰਸਾਰ ਨਹੀਂ ਡੋਬਦਾ। ਔਰ ਸੰਸਾਰ ਦੀ ਨਿੰਦਾ ਕਰਨ ਦੀ ਲੋੜ ਵੀ ਨਹੀਂ। ਸਾਹਿਬ ਕਹਿੰਦੇ ਨਿੰਦੋ ਨਾਹੀ ਕਾਹੂ ਬਾਤੇ ਏਕ ਖਸਮ ਕਾ ਕੀਆ। ਕਿਉਂ ਨਿੰਦਾ ਕਰਦੇ ਜੇ ਸਭ ਖਸਮ ਨੇ ਬਣਾਇਆ, ਪ੍ਰਭੂ ਨੇ ਬਣਾਇਆ, ਪਰਮਾਤਮਾ ਨੇ ਬਣਾਇਆ। ਹੁਣ ਇੱਕ ਦਫਾ ਦੁਹਰਾ ਕੇ ਮੈਂ ਫਿਰ ਅੱਗੇ ਚਲਾਂ। ਕੋਈ ਪਾਣੀ ਮਨੁੱਖ ਨੂੰ ਨਹੀਂ ਡੋਬਦਾ, ਮਨੁੱਖ ਆਪਣਾ ਤਵਾਜ਼ਨ ਖੋ ਬੈਠਦਾ ਹੈ, ਡੁੱਬ ਜਾਂਦਾ ਹੈ। ਲਾਸ਼ ਦੇ ਅੰਦਰ, ਮੁਰਦੇ ਦੇ ਅੰਦਰ ਜੀਵਨ ਦੀ ਲਾਲਸਾ ਨਹੀਂ ਰਹਿੰਦੀ, ਮਰਨ ਦਾ ਪਰਬਲ ਭੈ ਨਹੀਂ ਰਹਿੰਦਾ, ਤੈਰਦਾ ਹੈ, ਤੈਰਦਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਮਰਣੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ, ਤੂੰ ਸਰਬ ਜੀਆਂ ਪ੍ਰਿਤਪਾਉ ਲਈ ਲੇਖੇ ਸਾਸ ਗਿਰਾਸ। ਇਹ ਭਾਵਨਾ ਬਣ ਜਾਏ ਮਨੁੱਖ ਤੈਰਦਾ। ਜੀਵਨ ਦੀ ਬੜੀ ਪਰਬਲ ਲਾਲਸਾ ਤੇ ਮਰਨ ਦਾ ਬੜਾ ਪਰਬਲ ਭੈ ਮਨੁੱਖ ਨੂੰ ਡੋਬ ਕੇ ਰੱਖ ਦਿੰਦਾ ਹੈ। ਫਿਰ ਡੁੱਬਦਾ ਹੈ ਮਨੁੱਖ ਪਦਾਰਥਾਂ 'ਚ, ਫਿਰ ਡੁੱਬਦਾ ਹੈ ਮਨੁੱਖ ਪਰਿਵਾਰ ਦੇ ਵਿੱਚ। ਕਿਸੇ ਨੇ ਪਰਿਵਾਰ ਦੀ ਖਾਤਰ ਧਰਮ ਛੋੜ ਦਿੱਤਾ ਹੋਵੇਗਾ, ਕਿਸੇ ਨੇ ਪਦਾਰਥਾਂ ਦੀ ਖਾਤਰ ਪਰਮਾਤਮਾ ਛੋੜ ਦਿੱਤਾ ਹੋਵੇਗਾ, ਕਿਸੇ ਨੇ ਧਨ ਦੀ ਖਾਤਰ ਧਰਮ ਛੋੜ ਦਿੱਤਾ ਹੋਵੇਗਾ। ਇਸ ਤਰ੍ਹਾਂ ਹੀ ਹੋਵੇਗਾ, ਹੋਰ ਕੀ। ਡੁੱਬ ਗਿਆ, ਪਤਾ ਨਹੀਂ ਕਿਹੜੀ ਲਹਿਰ ਨੇ ਡੋਬ ਦਿੱਤਾ ਹੈ। ਪਰਿਵਾਰ ਦੀ ਲਹਿਰ ਨੇ ਡੋਬ ਦਿੱਤਾ ਹੈ, ਪਦਾਰਥਾਂ ਦੀ ਲਹਿਰ ਨੇ ਡੋਬ ਦਿੱਤਾ ਹੈ, ਧਨ ਸੰਪਦਾ ਦੀ ਲਹਿਰ ਨੇ ਡੋਬ ਦਿੱਤਾ ਹੈ। ਬੜੀਆਂ ਲਹਿਰਾਂ ਨੇ ਸੰਸਾਰ ਦੇ ਵਿੱਚ, ਵਰਨਾ ਲਹਿਰਾਂ ਡੋਬਦੀਆਂ ਨਹੀਂ। ਇੱਕ ਆਲਮ ਤੇ ਕਹਿੰਦਾ ਹੈ, ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਨ। ਲਹਿਰ ਨੂੰ ਫਾਰਸੀ ਵਿੱਚ ਮੌਜ ਕਹਿੰਦੇ ਨੇ। ਮੌਜ ਦਾ ਮਤਲਬ ਲਹਿਰ ਹੈ। ਕਹਿੰਦੇ ਨੇ ਫਲਾਣੇ ਦੀ ਮੌਜ, ਕਹਿ ਦਿੰਦੇ ਨਾ, ਮੌਜ ਲਫ਼ਜ਼ ਪਰਸ਼ੀਅਨ ਦਾ ਹੈ। ਫਲਾਣੇ ਦੀ ਲਹਿਰ, ਉਹਦੇ ਅੰਦਰ ਇਹ ਲਹਿਰ ਆਈ। ਮੌਜ ਦਾ ਅਰਥ ਹੈ ਲਹਿਰ। ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਨ, ਡੁਬੋ ਹੀ ਦਿਆ ਥਾ ਹਮੇਂ ਨਾ ਖੁਦਾ ਨੇ। ਨਾ ਖੁਦਾ ਕਹਿੰਦੇ ਮਲਾਹ।